ਹਰ ਵੇਲੇ ਮਨਾਂ ਤੇ ਘਰ ਆਉਂਦੇ ਨੇ ਉਹਦੇ ਨੇ ਉਹਨੂੰ ਪੁੱਛਿਆ ਹਾਂ ਤੁਸੀਂ ਕਿੰਤੀ ਕਿੰਨੀ ਆ ਪਤਾ ਨਹੀਂ ਅੱਜ ਦੇਖਣ ਲੱਗੇ ਜੀ ਮਹਾਂ ਕੋ ਚੱਲ ਹੱਥ ਜੋ ਹੋਣ ਲੱਗੇ ਕਿੰਨੀ ਮਹਾਂ ਕਿੰਨੀ ਆਪਣੀ ਫਿੱਟ ਪਰ ਨਹੀਂ ਮਹਾਂ ਪੁੱਛ ਗਏ ਜੀ ਤੂੰ 10 ਵੀ ਗਾਇਬ ਹੋ ਕੇ ਬਾਹਰ ਬਾਜ਼ਾਰ ਚ ਵਾਗ ਗਿਆ ਕਿੰਨਾ ਲੰਮਾ ਸਮਾਂ ਬਈ ਕਿੰਨਾ ਕੰਮ ਹੋ ਜੂ ਕੰਮ ਦਾ ਕਿੰਨਾ ਨਾ ਉਹਦਾ ਵੀ ਗੱਲ ਕਰਕੇ ਕਿੰਨਾ ਉਹਥੋਂ ਦਾ ਜਿਹੜਾ ਮੰਜ਼ਰਾ ਵਾ ਇੱਧਰ ਦੇਖ ਲਓ ਭਾਈ ਜੀ ਬੜਾ ਜਿੱਧਰ ਹੋ ਜਾਓ ਅੰਦਰ ਇੱਧਰ ਦੇਖ ਲਾਓ ਜੀ ਇਹ ਤਲ ਦੀ ਹੈ ਜੀ ਵਿਖਾਣਗੇ ਅੱਜ ਹੀ ਬਣਾਏ ਆ ਜੀ ਇੱਕ ਤਾਂ ਆਹਾਂ ਇਹਦਾ ਕੰਨ ਦਾ ਜੰਮਾਈ ਰੋਟੀ ਬਾਹਰ ਤਾਂ ਨਹੀਂ ਆ ਤੇ ਇੱਕ ਇਹ ਆਹਾਂ ਇਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਜੀ ਇਹ ਤਲ ਬਣੀ ਚੁੱਕੀ ਜੋ ਹੋਇਆ ਹੈ ਕਿਵੇਂ ਦੇਖੋ ਜੀ ਮਾਕੋਚੀ ਸਿਲਕ ਦੇ ਨਾਲ ਏਲੀਓ ਦੇ ਨਹੀਂ ਦੇਖੋ ਜਦੋਂ ਵੀ ਸਾਡੇ ਇਹ ओरिएंटਲ ਸਕ੍ਰਿਪਚਰ ਨੇ ਸਾਡੇ ਆਹ ओरिएंटਲ ਜਿਹੜੀ ਹੈ ਇੰਪੋਰਟੈਂਸ ਵਾਲੀਆਂ ਸਾਡੀਆਂ ਜਿਹੜੀਆਂ ਬੁੱਕਸ ਨੇ ਇਹਨਾਂ ਦੀ ਇੰਪੋਰਟੈਂਸ ਹੈ ਕਿ ਇਹ ਤੇ ਇਸ ਕਰਕੇ ਅਸੀਂ ਇਹਨਾਂ ਨੂੰ ਦੇਖਦੇ ਹਾਂ ਉਸ ਦ੍ਰਿਸ਼ਟੀ ਦੇ ਨਾਲ ਜਿਵੇਂ ਅਸੀਂ ਬਹੁਤ ਸਤਿਕਾਰ ਦਿੰਨੇ ਕਿਸੇ ਗ੍ਰੰਥ ਨੂੰ ਤੇ ਇਸ ਕਰਕੇ ਜਦੋਂ ਵੀ ਡਿਸਪੋਜ਼ ਆਫ ਕਰਨਾ ਜਿਹਦੇ 'ਚ ਬਾਣੀ ਲਿਖੀ ਹੋਈ ਹੈ ਜਾਂ ਹੋਰ ਤੁਹਾਨੂੰ ਮਾਰੇ ਕਰਨ ਸੰਸਾ ਦੀ ਵੀਡੀਓ ਚ ਹੈਗੀ ਬਾਣੀ ਜਦੋਂ ਇਹ ਡਿਸਪੋਜ਼ ਆਫ ਕਰਨਾ ਉਹਦੇ ਹੱਦ ਕੁ ਵਿਧੀ ਵਿਧਾਨ ਬਣਿਆ ਹੋਇਆ ਹੈ ਉਹ ਵਿਧੀ ਵਿਧਾਨ ਜੇ ਅਸੀਂ ਨਹੀਂ ਫੋਲੋ ਕਰਾਂਗੇ ਤੇ ਫਿਰ ਸੰਕਟ ਖੜਾ ਹੋ ਜਾਏਗਾ ਜੀ ਵਿਧੀ ਵਿਧਾਨ ਕਿੰਨੇ ਠਿੱਕੇ ਤੇ ਲੰਗਿਆ ਜੀ ਜਿੰਮੇਵਾਰ ਕੌਣ ਇਹ ਇਹ ਤਾਂ ਮੈਨੂੰ ਨਹੀਂ ਪਤਾ ਮੈਂ ਤੇ ਆਪ ਆਇਆ ਹੁਣ ਦੇਖਣ ਵਾਸਤੇ ਆਇਆ ਸਾਰਾ ਕੁਝ ਤੇ ਇਹ ਪਤਾ ਨਹੀਂ ਕਿ ਇੱਕ ਕਮੇਟੀ ਬਣੀ ਆ ਕੀ ਬਣੀ ਤਾਂ ਜੀ ਸਾਰਾ ਕੁਝ ਪਤਾ ਲੱਗਣਾ ਸਾਨੂੰ ਸਾਨੂੰ ਕਿਸੇ ਨੂੰ ਪਤਾ ਇਹਦੇ ਬਾਰੇ ਇਹਦੇ ਪਰ ਇਹ ਇੱਕ ਜੋ ਬਣੀ ਆ ਐਕਚੁਅਲੀ ਕੁਛ ਨਾ ਕੁਛ ਤੇ ਇਹਦੀ ਜਿਹੜੀ ਆ ਆਫੀਸ਼ ਤੇ ਆਫੀਸ਼ially ਸਾਰਾ ਕੁਝ ਹੋਇਆ ਹੋਏਗਾ ਹੁਣ ਤੱਕ ਕੋਈ ਪਾਇਆ ਨਹੀਂ ਜੀ ਨਿਕਲ ਕੇ ਸਾਹਮਣੇ ਕਿ ਕਾਉਂਡ ਸੀਗਾ ਕਿਸ ਜਰ ਦੇਸ਼ਾਂ ਦੇ ਨਹੀਂ ਮੇਰੇ ਕੋਲ ਕੋਈ ਇਨਫੋਰਮੇਸ਼ਨ ਨਹੀਂ ਮੈਂ ਤੇ ਡਿਪਾਰਟਮੈਂਟ ਚ ਬੈਠਾ ਸੀ ਮੈਂ ਘਰ ਜਾਣ ਦਾ ਟਾਈਮ ਹੋਸਾਰਵੇ ਤੋਂ ਬਾਅਦ 4:30 ਵਜੇ ਤੋਂ ਬਾਅਦ ਅਸੀਂ ਯਤਨ ਕਰਦੇ ਹਾਂ ਕਿ ਆਪਣਾ ਕੰਮ ਸਬਮਿਟ ਕਰਕੇ ਵਾਪਸ ਆ ਜਾਈਏ ਪਰ ਮੈਨੂੰ ਵਿਦਿਆਰਥੀਆਂ ਦਾ ਲੈਜੂ ਹੁਣ ਆਇਆ ਕਿ ਇਸ ਤਰ੍ਹਾਂ ਕਰਕੇ ਇੱਥੇ ਪ੍ਰੋਬਲਮ ਜਿਹੜੀ ਆ ਰਹੀ ਹੈ ਤੇ ਉਸ ਬਾਅਦ ਫਿਰ ਅਸੀਂ ਸੋਚਿਆ ਕਿ ਇੱਥੇ ਸਾਨੂੰ ਇੱਕ ਵਾਰੀ ਨੂੰ ਦੇਖਣਾ ਚਾਹੀਦਾ ਕੀ ਹੋ ਰਿਹਾ ਹੈ ਇਸ ਨੂੰ ਕਿਵੇਂ ਵਿਖਿਆ ਜਾਵੇ ਇਹ ਜੋ ਹੋਇਆ ਕਿਉਂਕਿ ਐਜੀਪੀਸੀ ਨੇ ਜੇ ਪ੍ਰਕਿਆਸੀ ਕੀ ਇਤਿਹਾਸ ਦੇ ਵਿੱਚ ਜੋ ਛੇੜਛਾੜ ਹੋਈ ਹੈ ਇਹ ਨਾ ਹੋਵੇ ਤਾਂ ਉਹਦਾ ਸਸਕਾਰ ਕਰਨ ਦਾ ਹੋ ਵੀ ਹੋਰ ਵੀ ਕੋਈ ਤਰੀਕਾ ਹੋ ਸਕਦਾ ਸੀ ਅਗਨਪੇੜ ਕੀਤਾ ਜਾ ਸਕਦਾ ਸੀ ਨਹੀਂ ਦੇਖੋ ਸਿੱਖ ਰਾਮ ਰਾ ਦੇ ਵਿੱਚ ਤਾਂ ਦੋ ਤਿੰਨ ਤਰੀਕੇ ਹੈਗੇ ਨੇ ਮਤਲਬ ਕਿ ਜੇ ਕੋਈ ਡੈਥ ਹੋ ਜੇ ਕਿਸੇ ਦੀ ਤਾਂ ਉਹਨੂੰ ਜ਼ਮੀਨ 'ਚ ਵੀ ਦਬਿਆ ਜਾ ਸਕਦਾ ਹੈ ਉਹਨੂੰ ਅਗਨਪੇੜ ਵੀ ਕੀਤਾ ਜਾ ਸਕਦਾ ਹੈ ਹੋਰ ਵੀ ਤਰੀਕੇ ਹੈਗੇ ਨੇ ਕੱਲੇ ਇੱਕ ਤਰੀਕਾ ਥੋੜੀ ਹੁੰਦਾ ਹਰ ਹਰ ਕਾਲ ਦੇ ਲਈ ਹੁਣ ਜੇ ਕੋਈ ਮਤਲਬ ਕਿ ਕਿਤੇ ਬਾਹਰ ਡੈਥ ਹੋ ਜੇ ਕਿਸੇ ਦੀ ਤੇ ਪਾਣੀ ਨਹੀਂ ਹੈਗੀ ਅੱਗ ਨਹੀਂ ਹੈਗੀ ਲੱਕੜ ਨਹੀਂ ਹੈਗੀ ਉੱਥੇ ਦੇ ਦਬਾਉਣ ਦੀ ਵੀ ਪਰੰਪਰਾ ਹੈਗੀ ਹੈ ਸਾਡੇ ਸਿੱਖਰਾਂ ਵਿੱਚ ਲਿਖਿਆ ਹੋਇਆ ਹੈ ਪਰ ਜਿਸ ਤਰੀਕੇ ਨਾਲ ਕੀਤਾ ਜਾ ਰਿਹਾ ਹੈ ਇਹਦੇ ਤੋਂ ਉਤਰਾਜ ਹੈ ਸਾਰਿਆਂ ਨੂੰ ਕੋਈ ਇਹ ਨਹੀਂ ਕਹਿਣਾ ਚਾਹੁੰਦਾ ਕਿ ਮਤਲਬ ਕਿ ਜੇ ਕੋਈ ਗਲਤੀਆਂ ਹੋ ਜਾਂਦੇ ਅਸੀਂ ਉਹਨਾਂ ਨੂੰ ਰਿਸਪੋਨਸ ਆਫ ਨਹੀਂ ਕਰਨਾ ਉਹ ਕਹਿੰਦੇ ਵੀ ਤਰੀਕਾ ਗਲਤ ਹੈ ਤਰੀਕਾ ਠੀਕ ਹੁੰਦਾ ਤੇ ਫਿਰ ਜਿਹੜਾ ਸਾਨੂੰ ਕੋਈ ਦਰਾਜ ਨਹੀਂ ਪਰ ਵੀ ਇਹ ਕਹਿੰਦਾ ਕਿ ਗਲਤੀਆਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਕਰਦੀ ਹੈ ਗਲਤੀਦਾਰ ਗਲਤੀ ਗਲਤੀਦਾਰ ਗਲਤੀ ਚਾਹੇ ਫੰਡਾ ਦੀ ਹੋਵੇ ਚਾਹੇ ਪ੍ਰਤੀ ਦੀ ਹੋਵੇ ਮਤਲਬ ਆਪਾਂ ਗਲਤੀਆਂ ਦਾ ਕੋਈ ਸਬਕ ਲੈਣਾ ਹੀ ਨਹੀਂ ਮਤਲਬ ਬਾਰ-ਬਾਰ ਗਲਤੀਆਂ ਕਰਕੇ ਪੰਜਾਬੀ ਯੂਨੀਵਰਸਿਟੀ ਪਟ ਦੇਖੋ ਨੈਚੁਰਲੀ ਕੋਈ ਵੀ ਗਲਤੀ ਹੁੰਦੀ ਹੈ ਕਿਸੇ ਵੀ ਤਰੀਕੇ ਨਾਲ ਹੁੰਦੀ ਹੈ ਯੂਨੀਵਰਸਿਟੀ ਦਾ ਇਮੇਜ ਖਰਾਬ ਹੁੰਦਾ ਹੈ ਉਹਦੇ ਨਾਲ ਤੇ ਸਾਨੂੰ ਜ਼ਰੂਰ ਯਤਨ ਕਰਨਾ ਚਾਹੀਦਾ ਹੈ ਕਿ ਜੋ ਪਿਛੇ ਕੁਝ ਹੋਇਆ ਗਲਤੀ ਹੋਈ ਹੈ ਉਸ ਤੋਂ ਸਬਕ ਸਿੱਖਣਾ ਸੀ ਲੱਗਦਾ ਨਹੀਂ ਸੀ ਕਿ ਨਹੀਂ ਉਹ ਗਲਤੀਆਂ ਹੋਈਆਂ ਨੇ ਮਹਾਕੋਸ਼ ਦੇ ਵਿੱਚ ਉਹਨੂੰ ਜੜੀ ਉਹਨੇ ਦੁਰਸਤ ਕਰਨ ਲਈ ਗਲਤੀਆਂ ਨੂੰ ਕੋਈ ਕਮੇਟੀ ਬਣਾਈ ਸੀ ਉਹਨਾਂ ਨੇ ਕਿਸ ਤਰ੍ਹਾਂ ਦੇ ਫੈਸਲੇ ਕੀਤੇ ਨਹੀਂ ਮੈਨੂੰ ਉਹਦੇ ਬਾਰੇ ਕੋਈ ਜਾਣਕਾਰੀ ਨਹੀਂ ਹੈ ਕਮੇਟੀ ਨੇ ਕੀ ਫੈਸਲਾ ਕੀਤਾ ਕਿ ਨਹੀਂ ਕੀਤਾ ਫੈਸਲਾ ਮੇਰੇ ਕੋਲ ਤਾਂ ਸਿਰਫ ਇਨੀ ਇਨਫੋਰਮ ਕਿ ਪ੍ਰੋਬਲਮ ਹੈਗੀ ਇਹਦੇ ਵਿੱਚ ਤੇ ਇਸ ਕਰਕੇ ਇਹਨੂੰ ਮਲ ਕੇ ਰੱਖਿਆ ਹੋਇਆ ਆਪਣਾ ਲੌਗਨ ਫੀਚਰ ਰੱਖਿਆ ਹੋਇਆ ਤੇ ਪਰ ਇਹ اچانک ਹੀ ਸਾਹਮਣੇ ਆਈ ਗੱਲ ਕਿ ਇਸ ਤਰੀਕੇ ਨਾਲ ਰਿਸਪੋਨਸਿਵ ਕੀਤਾ ਜਾ ਰਿਹਾ ਇਹਨੂੰ ਪੁਰਾਣੇ ਟ੍ਰੈਕ ਕਰਾ ਇਹ ਦੀ ਆਰਡ ਦੇ ਵਿੱਚ ਕਿੰਨੀ ਬੇਅਦਬੀ ਹੋ ਰਹੀ ਆ ਆਪਾਂ ਨੂੰ ਕੀ ਪਤਾ ਕਿ ਇਹ ਤਾਂ ਕਿੰਨੇ ਪੁਰਾਣੇ ਸੱਤ ਜੀ ਆ ਦੇ ਗੈਨ ਨੂੰ ਆ ਇਹ ਨਹੀਂ ਪਤਾ ਕੀ ਕੁਝ ਹੋਰ ਕਰ ਕਰਦਾ ਕੀ ਪਤਾ ਕੀ ਕੁਝ ਲਪੋਇਆ ਥੱਲੇ ਕੀ ਪਾਗੀ ਕਿ ਹਾਂ ਕੀ ਲਗਾਤਾ ਫੋਟੋ ਫੋਟੋ ਆਪ ਨੂੰ ਖੇਰੇ ਹੋ ਸਿੱਧੇ ਸਾਰੇ ਇਹ ਹਾਂ ਅਸੀਂ ਤਾਂ ਮੱਥੇ ਦੇ ਲਾਉਨੇ ਆ ਕਿ ਸਾਡਾ ਗੁਰ ਸ਼ਬਦ ਰਤਨ ਕਰ ਮਹਾਨ ਕੋਸ਼ ਵੀ ਨਹੀਂ ਇਹ ਕਹਿੰਨੇ ਗੁਰ ਸ਼ਬਦ ਰਤਨ ਕਰ ਕਹਿੰਨੇ ਉਹ ਦੇਖ ਲਈ ਫਰਮਾ ਆ ਦੇਖੋ ਇਹ ਤਾਂ ਫੇਰ ਵੀ ਠੀਕ ਹੈ ਜੀ ਪੜਨ ਲੱਗਦੇ ਪਹਿਲਾਂ ਮੱਥਾ ਟੇਕਦੇ ਆ ਇਹਨੂੰ ਆ ਦੇਖੋ ਆ ਸਰ ਆਹ ਦੇਖੋ ਆ ਸਰ ਲੈਟਰ ਤਾਂ ਕੱਢੇ ਮਰੇ ਆ ਆਹ ਦੇ ਜਿਆਦਾ ਤੋਂ ਪਰਾਂ ਉੱਠ ਕੇ ਮੇਰਾ ਨਾਮ ਅਨਵਿੰਦਰ ਸਿੰਘ ਹੈ ਜੀ ਅੱਜ ਜੋ ਪੰਜਾਬੀ ਯੂਨੀਵਰਸਿਟੀ ਦੇ ਵਿੱਚ ਇਹ ਘਟਨਾ ਵਾਪਰੀ ਹੈ ਇਹ ਇੱਕ ਤਰੀਕੇ ਦੀ ਬੇਇੱਜ਼ਤੀ ਹੀ ਘਟਨਾ ਕਹਿ ਸਕਦੇ ਆ ਕਿਉਂਕਿ ਇੱਕ ਕੋਈ ਅਕਾਉਂਟੇਬਿਲਟੀ ਨਹੀਂ ਹੈਗੀ ਕੋਈ ਤਰੀਕਾ ਨਹੀਂ ਹੈਗਾ ਜੋ ਮਹਾਨ ਸ਼ਬਦ ਕੋਸ਼ ਨੇ ਜਿਹਦੇ ਵਿੱਚ ਕੁਰਾਨ ਗੁਰਬਾਣੀ ਗੀਤਾ ਜਿਹਦੇ ਵਿੱਚ ਆਪਣੇ ਮੂਲ ਮੰਤਰ ਤੇ ਉਹਨਾਂ ਦੀ ਪਰਵਾਸ਼ਾ ਲਿਖੀ ਗਈ ਹੈ ਤੇ ਉਹਨਾਂ ਨੂੰ ਇੱਕ ਤਰੀਕੇ ਦੇ ਨਾਲ ਅਗਨੀ ਭੇਟ ਕਰਨਾ ਚਾਹੀਦਾ ਹੈ ਜਾਂ ਉਹਨਾਂ ਨੂੰ ਜਿਸ ਤਰੀਕੇ ਨਾਲ ਅੱਜ ਤੁਸੀਂ ਦੇਖ ਰਹੇ ਹੋ ਕਿ ਪਾੜ-ਪਾੜ ਕੇ ਸੁੱਟੇ ਹੋਏ ਨੇ ਕਾਗਜ਼ ਜੋ ਕਿ ਪੈਰਾਂ ਦੇ ਵਿੱਚ ਉੱਥੇ ਰੁਲਦੇ ਫਿਰਦੇ ਨੇਗੇ ਕਿ ਇਹ ਕੋਈ ਤਰੀਕਾ ਹੈ ਕਿ ਇਹਦਾ ਕੋਈ ਜਵਾਬਦੇਹੀ ਹੈ ਯੂਨੀਵਰਸਿਟੀ ਦੇ ਵਿੱਚ ਜਦੋਂ ਤੁਸੀਂ ਲੋਕ ਆਏ ਤੁਸੀਂ ਕਿਵੇਂ ਦੇਖੇ ਕੀ ਹੋ ਰਿਹਾ ਸੀ ਇੱਥੇ ਕੋਣ ਕਰ ਰਿਹਾ ਸੀ ਕੋਣ ਕਰ ਰਿਹਾ ਸੀ ਸਾਨੂੰ ਦੇਖਦੇ ਸਾਰ ਤਾਂ ਸਾਡੀ ਅੱਖਾਂ ਦੇ ਸਾਹਮਣੇ ਜੋ ਦ੍ਰਿਸ਼ ਆਇਆ ਹੈ ਫਟੇ ਕਾਗਜ਼ ਇੱਕ ਦੇਖਣ ਦੇ ਦ੍ਰਿਸ਼ ਦੇ ਅਸਾਬ ਨਾਲ ਜੋ ਕਿਤਾਬ ਜੇ ਫੱਟੀ ਪਈ ਹੋਵੇ ਗੇਰੀ ਪਈ ਹੋਵੇ ਇੱਕ ਕਚਰੇ ਦੇ ਰੂਪ ਦੇ ਵਿੱਚ ਉਹ ਇੱਕ ਬੇਅਦਵੀ ਨਜ਼ਰ ਆਏਗੀ ਤਾਂ ਸਾਨੂੰ ਉਹ ਚੀਜ਼ ਨਜ਼ਰ ਆਈ ਜੀ ਪਤਾ ਕਿਵੇਂ ਲੱਗਿਆ ਦਿੱਥੇ ਕਿ ਇਸ ਤਰੀਕੇ ਨਾਲ ਹੋ ਰਿਹਾ ਸਾਨੂੰ ਜਦੋਂ ਸਾਰੇ ਸਟੂਡੈਂਟ ਇਧਰ ਨੂੰ ਪਹੁੰਚੇ ਨੇਗੇ ਪੁੱਜੇ ਨੇ ਤਾਂ ਸਾਨੂੰ ਇੱਥੇ ਅੱਗੇ ਪਤਾ ਲੱਗਿਆ ਕਿ ਸਾਡੇ ਜੋ ਮਹਾਨ ਕੁਸ਼ ਨਹੀਂ ਉਹਨਾਂ ਦੀ ਬਿਨਾਂ ਕਾਉਂਟੇਬਿਲਟੀ ਤੋਂ ਤੇ ਬਿਨਾਂ ਕੋਈ ਜਾਂਚ ਪੜਤਾਲ ਸਾਡੇ ਜੋ ਕੋਈ ਦੱਸੇ ਬਿਨਾਂ ਤੇ ਯੂਨੀਵਰਸਿਟੀ ਦੇ ਵਿੱਚ ਜੇ ਕਿਸੇ ਨੂੰ ਪੁੱਛ ਰਿਆਂ ਤਾਂ ਕਿਸੇ ਕੋਲ ਜਵਾਬ ਨਹੀਂ ਹੈਗਾ ਖੜਾ ਕੌਣ ਸੀਗਾ ਇੱਥੇ ਉਸ ਸਮੇਂ ਕੋਈ ਆਈ ਅਥਾਰਟੀ ਖੜੀ ਸੀ ਇੱਥੇ ਸਾਰੇ ਜਦੋਂ ਸਟੂਡੈਂਟਸ ਪਹੁੰਚੇ ਨੇ ਉਸ ਤੋਂ ਬਾਅਦ ਅਥਾਰਟੀ ਪਹੁੰਚੀ ਹੈ ਸਕਿਉਰਟੀ ਪਹੁੰਚੀ ਹੈ ਮਤਲਬ ਕੋਣ ਡਿਸਪੋਜ਼ਲ ਕੋਣ ਕਰ ਰਿਹਾ ਸੀ ਜੀ ਇਹ ਕੁਝ ਪਤਾ ਹੀ ਨਹੀਂ ਲੱਗਿਆ ਜੀ ਸਾਨੂੰ ਉਸੇ ਚੀਜ਼ ਦਾ ਜਦੋਂ ਸਿੱਟੇ ਪੰਜ ਚੱਕਰ ਜੀ ਇਹ ਲੋਕਾ ਜਰ ਟੁੱਟ ਗਈਆਂ ਕਾਪੀਆਂ ਸੀ ਇਹ 15000 ਇਹ 15000 ਆ ਇਹ ਕੱਲੀ ਤੀਜੀ ਦੀ ਉਦਾਰੀ ਆ ਪਹਿਲੀ ਕਿੱਥੇ ਆ ਦੂਜੀ ਕਿੱਥੇ ਆ ਤੀਜੀ ਚੌਥੀ ਕਿੱਥੇ ਨਹੀਂ ਪਤਾ ਇਹੇ ਜੀ ਯੂਨੀਵਰਸਿਟੀ ਨੂੰ ਜ਼ਿੰਮੇਵਾਰੀ ਲਾਈ ਗਈ ਸੀ ਤੁਸੀਂ ਮਹਾਨ ਕੋਸ਼ ਨੂੰ ਦੇਖ ਕੇ ਛਾਪਣਾ ਪਰ ਸਾਡੀ ਇਥੋਂ ਦੀ ਨਖਤ ਯੂਨੀਵਰਸਿਟੀ ਪੰਜਾਬੀ ਦੇ ਵਿੱਚ ਲਿਖਿਆ ਹੈ ਮਾਨਪੁਛ ਦੇਖ ਕੇ ਵੀ ਇਨਸ਼ਾਅ ਕਰੀ 15000 ਗਲਤੀ ਹੋਈ ਹੈ 32 35 ਆ ਸੋਰੀ 15000 ਛਾਪਿਆ 30 ਤੋਂ 35000 ਦੇ ਲਗਭਗ ਗਲਤੀ ਹੋਈ ਉਹਦੇ ਵਿੱਚ ਉਹ ਜਿਹੜੀਆਂ ਗਲਤੀਆਂ ਨੇ ਜਾਂ ਤਾਂ ਉਹ ਜਿਹੜੀ ਉਹਦੀ ਵਿਆਖਿਆ ਵੀ ਹੋ ਚ ਗਲਤੀਆਂ ਨੇ ਜਾਂ ਜਿਹੜੀਆਂ ਗਰਵਾਣੀ ਦੀਆਂ ਪੰਕਤੀਆਂ ਦੇ ਅਰਥ ਕੀਤੇ ਉਹਦੀਆਂ ਗਲਤੀਆਂ ਨੇ ਜਦੋਂ ਵਿਦਵਾਨਾਂ ਨੇ ਤੇ ਇਤਰਾਜ਼ ਜਤਾਇਆ ਵੀ ਇਹਨੂੰ ਵੇਚਣਾ ਬੰਦ ਕੀਤਾ ਜਾਵੇ ਫਿਰ ਇਥੇ ਰੋਕ ਲੱਗ ਗਈ ਰੋਕ ਲੱਗਣ ਤੋਂ ਬਾਅਦ ਪਿਛਲੇ ਦਿਨਾਂ ਦੇ ਵਿੱਚ ਇਹਦੀ ਕਮੇਟੀ ਇੱਕ ਵਿਧਾਨ ਸਭਾ ਦੇ ਵਿੱਚ ਬਣਦੀ ਆ ਉਹ ਕਹਿੰਦੇ ਤੁਸੀਂ ਇਹਨੂੰ ਦਸ ਵਾਲੰਦ ਸਿੰਘ ਜੀ ਕਿਵੇਂ ਦੇਖਦੇ ਹੋ ਕਿ ਇਸ ਪੂਰੇ ਮਸਲੇ ਨੂੰ ਇੱਕ ਇਸ ਨੂੰ ਖੋਪਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਕਿ ਜਿਹੜਾ ਰਸਾ ਫੌਮ ਦੇ ਕੋਲੇ ਆ ਜਾਂ ਪੰਜਾਬ ਯੂਨੀਵਰਸਿਟੀ ਪਟਿਆਲਾ ਦੇ ਕੋਲੇ ਆ ਤੇ ਅੱਜ ਜਦੋਂ ਯੂਨੀਵਰਸਿਟੀ ਉਹਨਾਂ ਕੋਜ ਕਾਰਜਾਂ ਨੂੰ ਇਸ ਤਰ੍ਹਾਂ ਦਬਾਈ ਗਈ ਤਾਂ ਕਿਸ ਤਰ੍ਹਾਂ ਦੇ ਰੋਸ ਜਿਹੜੇ ਆ ਪ੍ਰਗਟ ਹੋ ਰਹੇ ਇਹ ਬੜਾ ਮੰਦ ਭਾਗਾ ਬਰਤਾਰਾ ਜੀ ਇਹ ਪਹਿਲੀ ਵਾਰ ਹੀ ਨਹੀਂ ਹੋ ਰਿਹਾ ਸਾਡੇ ਪਿਛਲੇ ਦੇਖਦੇ ਦੇਖਦੇ ਇੱਕ ਦਹਾਕੇ ਦੇ ਵਿੱਚ ਤੀਜੀ ਵਾਰੀ ਬਰਤਾਰਾਗਾ ਪਹਿਲਾਂ 2015 ਦੇ ਵਿੱਚ ਦੋ ਟਰੱਕ ਕੋ ਰੱਦੀ ਕਹਿ ਕੇ ਕਬਾੜ ਕਹਿ ਕੇ ਵੇਚ ਦਿੱਤੇ ਜਾਂਦੇ ਨੇ ਪਰ ਜਦੋਂ ਉਹਦੇ ਵਿੱਚੋਂ ਦੇਖਿਆ ਜਾਂਦਾਗਾ ਤਾਂ ਮਹਾਰਾਜੀ ਸਿੰਘ ਸਮੇਂ ਦੀਆਂ ਲਿਖਤਾਂ ਭਗਵਦ ਗੀਤਾ ਕੁਰਾਨ ਤੇ ਗੁਰੂ ਗ੍ਰੰਥ ਸਾਹਿਬ ਨਾਲ ਸੰਬੰਧਿਤ ਖਰੜੇ ਜਾਂ ਉਹਦੇ ਨਾਲ ਬਾਣੀ ਦੀਆਂ ਗੁੱਟ ਕੇ ਹੱਥ ਲਿਖਤਾਂ ਜਿਹੜੀਆਂ ਉਹ ਬਹੁਤ ਮਿਲੀਆਂ ਪਰ ਅੱਜ ਤੱਕ ਉਹਦਾ ਇਨਸਾਫ ਨਹੀਂ ਮਿਲਿਆ ਵੀ ਜਿਹੜਾ ਇੱਕ ਟਰੱਕ ਉਹ ਗਿਆ ਕਿਥੇ ਸੋ ਜਿਹੜਾ ਅੱਜ ਆਪਾਂ ਮੌਜੂਦਾ ਖੜੇ ਆ ਇੱਥੇ ਖੜਨ ਦਾ ਕਾਰਨ ਇਹ ਆ ਵੀ ਯੂਨੀਵਰਸਿਟੀ ਨੂੰ ਪਿਛਲੇ ਸਾਲਾਂ ਦੌਰਾਨ ਇੱਕ ਪ੍ਰੋਜੈਕਟ ਮਿਲਿਆ ਸੀਗਾ ਵੀ ਤੁਸੀਂ ਮਹਾਨ ਕੋਸ਼ ਨੂੰ ਦੇਖ ਕੇ ਸਾਬਣਾਗਾ ਇਹ ਸਾਡੀ ਯੂਨੀਵਰਸਿਟੀ ਇੰਨੀ ਨਕਮੀ ਤੇ ਇੰਨੀ ਨਖਿਤ ਹੋ ਚੁੱਕ ਇਹ ਕਮਹਾਨ ਕੋਸ਼ ਨੂੰ ਦੇਖ ਕੇ ਸ਼ਾਪ ਨਹੀਂ ਸਕੀ ਭਾਈ ਕਾਨ ਸਿੰਘ ਨਾਭਾ ਨੇ ਲਗਭਗ 65000 ਦੇ ਕਰੀਬ ਜਿਹੜੇ ਇਤਰਾਸ ਸੀ ਐਂਟਰੀਆਂ ਦਰਜ ਕੀਤੀਆਂ ਸੀਗੀਆਂ ਇਸ ਯੂਨੀਵਰਸਿਟੀ ਨੇ 30000 ਦੇ ਲਗਭਗ ਉਹ ਚ ਗਲਤੀ ਕਰ ਦਿੱਤੀ ਐਡਾ ਵੱਡਾ ਜਿਹੜਾ ਸਾਨੂੰ ਇਹ ਮਤਲਬ ਸਿਧਾਂਤਕ ਤੌਰ ਤੇ ਖੋਰਾ ਲਾਇਆ ਜਾ ਰਿਹਾ ਕੀ ਇਹ ਸਹਿਜੇ ਲੱਗਿਆ ਨਹੀਂ ਇਹ ਸਹੀ ਨਹੀਂ ਲੱਗਿਆ ਇੱਕ ਸਾਜ਼ਿਸ਼ ਤਹਿਤ ਸਾਨੂੰ ਸਿਧਾਂਤਕ ਤੌਰ ਤੇ ਖਤਮ ਕਰਕੇ ਸਾਨੂੰ ਇਹ ਇੱਕ ਹੋਰ ਪਾਸੇ ਧੱਕਣਾ ਚਾਹੁੰਦੇ ਨੇ ਉਦੋਂ ਵੀ ਵਿਦਿਆਰਥੀਆਂ ਨੇ ਇਦਾਂ ਦੀਆਂ ਚੀਜ਼ਾਂ ਦਾ ਬਹੁਤ ਵਾਰੀ ਵਿਰੋਧ ਕੀਤਾ ਪਰ ਅੱਜ ਇਹ ਯੂਨੀਵਰਸਿਟੀ ਦੇ ਸੋਹਰ ਦੇ ਵਿਦਿਆਰਥੀਆਂ ਨੂੰ ਜਦੋਂ ਪਤਾ ਲੱਗਿਆ ਵੀ ਇਦਾਂ ਨਸ਼ਟ ਕੀਤਾ ਜਾ ਰਿਹਾ ਤਾਂ ਵਿਦਿਆਰਥੀਆਂ ਨੇ ਆ ਕੇ ਗੇਟ ਦੇ ਉੱਤੇ ਅੱਗੇ ਜਾਣ ਦੀ ਕੋਸ਼ਿਸ਼ ਕੀਤੀ ਇਸ ਯੂਨੀਵਰਸਿਟੀ ਦੇ ਪ੍ਰਸ਼ਾਸਨ ਨੇ ਇਸ ਯੂਨੀਵਰਸਿਟੀ ਦੀ ਗੁੰਡਾਗਰਦੀ ਨੇ ਵਿਦਿਆਰਥੀ ਨੂੰ ਪੌਣੇ 2 ਘੰਟੇ ਰੋਕ ਕੇ ਰੱਖਿਆ ਤੇ ਅੰਦਰ ਖਾਤੇ ਇਹਨੂੰ ਦੱਬਣ ਦੀ ਕੋਸ਼ਿਸ਼ ਕੀਤੀ ਵੀ ਅਸੀਂ ਇੱਕ ਟੋਏ ਨੂੰ ਬੰਦ ਕਰ ਦਾਂਗੇ ਤੇ ਦੂਜਾ ਦਿਖਾ ਦਾਂਗੇ ਵੀ ਚਲੋ ਇੰਨਾ ਕਰ ਪਰ ਵਿਦਿਆਰਥੀ ਰਹੋ ਅੱਗੇ ਯੂਨੀਵਰਸਿਟੀ ਨੂੰ ਝੁਕਣਾ ਪਿਆ ਤੇ ਇੱਥੇ ਧੱਕੇ ਨਾਲ ਵਿਦਿਆਰਥੀ ਇੱਥੇ ਆ ਕੇ ਖੜੇ ਤੁਸੀਂ ਦੇਖਿਆ ਉੱਥੇ ਜਿਹੜੇ ਹਾਲਾਤ ਨੇ ਉੱਥੋਂ ਦਾ ਕੀ ਮੰਜ਼ਰ ਆਗਾ ਆ ਤੁਹਾਨੂੰ ਦਿਖਾ ਦਿੱਤਾਗਾ ਵੀ ਮਹਾਰਾਜ ਜਿਹੜੇ ਗੁਰੂ ਗ੍ਰੰਥ ਸਾਹਿਬ ਨੇ ਉਹਦੀ ਪੰਗਤੀਆਂ ਦੀਆਂ ਜਿਹੜੀ ਵਿਆਖਿਆ ਗਈ ਉਹ ਇਸ ਦੇ ਵਿੱਚ ਕਿਵੇਂ ਕੀਤੀ ਗਈ ਆ ਸੋ ਜਿਹੜ ਇਹ ਸਹਿਜੇ ਨਹੀਂ ਹੋਇਆ ਇਹ ਇੱਕ ਸਾਜ਼ਿਸ਼ ਤਹਿਤ ਹੋਇਆ ਸਾਨੂੰ ਜਾਗਣਾ ਪੈਣਾ ਜਿੰਨਾ ਤੋਂ ਅਸੀਂ ਆਸਾ ਰੱਖਦੇ ਹਾਂ ਯੂਨੀਵਰਸਿਟੀ ਦੇ ਵਿੱਚ ਬੁੱਧੀਜੀਵੀ ਜਾਂ ਬੌਧਿਕ ਵਰਗ ਉਹੀ ਸਾਨੂੰ ਖੋਰਾ ਲਾ ਰਿਹਾ ਸਾਨੂੰ ਦੇਖ ਕੇ ਲਿਖਣਾ ਛਾਪਣਾ ਨਹੀਂ ਆਇਆ ਤੇ ਅਸੀਂ origignal text ਕੀ ਲਿਖਾਂਗੇ ਇਹਦੇ ਉੱਤੇ ਜਿਹੜਾ ਲੱਖਾਂ ਦਾ ਘਾਟਾ ਛਪਿਆ ਦੁਨੀਆ ਅਸਤੇ ਮੁਤਾਬਕ ਇਹਦਾ ਇੱਥੇ ਮੁੱਲ ਲਿਖਿਆ ਹੋਊ ਇਹਦਾ ਮੁੱਲ ਲਗਾ 800 ਰੁਪਇਆ ਇਹ ਕਹਿੰਦੇ 15000 ਰੁਪਏ 15000 ਗਿਣਤੀ ਆ ਗਿਣਤੀ ਮਤਲਬ 4 ਜਿਲਤਾ 15 ਚੌਕਾ 60 70000 ਦੇ ਲਗਭਗ ਇਹ ਇੱਕ ਤਰ੍ਹਾਂ ਦਾ ਇਦਾਂ ਦੇ ਖਾੜ ਦੇ ਨੇ ਜਿਹਨੂੰ ਯੂਨੀਵਰਸਿਟੀ ਡਿਸਟロイ ਕਰ ਰਹੀ ਆ ਟਰਾਲੀ 1 ਨਹੀਂ 2 ਨਹੀਂ 4 ਨਹੀਂ 5 ਨਹੀਂ 7 ਨਹੀਂ ਘੱਟੋ ਘੱਟ ਇੱਥੇ 15 ਟਰਾਲੀਆਂ ਇਹਨਾਂ ਨੇ ਪਹਿਲਾਂ ਛਿੱਟ ਕੇ ਦਬਣਾ ਤੀਆਂ ਨੂੰ ਇਹਦੀ ਸ਼ਿਕਾਇਤ ਕਰਨ ਸ਼ੁਰੂਮੀ ਕਮੇਟੀ ਨੂੰ ਸ਼ਿਕਾਇਤ ਕਰ ਰਹੇ ਕਿ ਇਹ ਹੁਣ ਅਸੀਂ ਅਗਲਾ ਜਿਹੜਾਗਾ ਸ਼ੋਅ ਨੂੰ ਕਮੇਟੀ ਨੂੰ ਵੀ ਕਰਾਂਗੇ ਯੂਨੀਵਰਸਿਟੀ ਦਾ ਵੱਡੇ ਪੱਧਰ ਤੇ ਜੋ ਵੀ ਸਾਨੂੰ ਕਰਨਾ ਪਿਆ ਉਹ ਕਰਾਂਗੇ ਤੇ ਅਸੀਂ ਤੁਹਾਡੇ ਮਾਧਿਅਮ ਰਾਹੀਂ ਤੁਹਾਡਾ ਅਸੀਂ ਧੰਨਵਾਦ ਕਰਦਾ ਜਦੋਂ ਅਸੀਂ ਤੁਹਾਨੂੰ ਦੱਸਿਆ ਵੀ ਇਹ ਆਵਾਮ ਤੱਕ ਪੰਜਾਬ ਦੇ ਤੱਕ ਗੱਲ ਪਹੁੰਚਣੀ ਚਾਹੀਦੀ ਆ ਜਿੱਥੇ ਅਸੀਂ ਆਪ ਦੇ 3 ਪੁੱਤਾਂ ਨੂੰ ਪੜਨ ਲਈ ਭੇਜ ਦਿਆਂ ਜਾਂ ਜਿੱਥੋਂ ਅਸੀਂ ਆਸਾ ਰੱਖਦੇ ਆ ਵੀ ਉੱਥੋਂ ਦੀਆਂ ਖੋਦਾਂ ਸਾਡੇ ਦੇ ਅੱਗੇ ਸਾਨੂੰ ਸਮਾਇਰ ਹੀ ਕੋਈ ਥੇ ਦੇਣਗੀਆਂ ਉਹਨਾਂ ਦੀਆਂ ਕਰਤੂਤਾਂ ਤੇ ਵਰਤਾਰੇ ਆ ਤੁਹਾਡੇ ਸਾਹਮਣੇ ਨੇ ਜੀ ਜ਼ਿੰਮੇਵਾਰ ਕਿਹਨੂੰ ਸਮਝ ਆਉਂਦੀ ਇਸ ਪੂਰੇ ਉਸ ਇਹ ਯੂਨੀਵਰਸਿਟੀ ਦੇ ਵਿੱਚ ਕਿਸੇ ਇੱਕ ਵਿਅਕਤੀ ਵਿਸ਼ੇਸ਼ ਨੂੰ ਜ਼ਿੰਮੇਵਾਰ ਠਹਿਰਾਉਣਾ ਸਾਡੀ ਗਲਤੀ ਹੋਵੇਗੀ ਇੱਕ ਯੂਨੀਵਰਸਿਟੀ ਦੇ ਵਿੱਚ ਪੂਰਾ ਨੈਕਸਸ ਚੱਲ ਰਿਹਾ ਇੱਕ ਤੰਤਰ ਚੱਲ ਰਿਹਾ ਜਿਹੜਾ ਸੋ ਉਹ ਤੰਤਰ ਉਹ ਦਾ ਇਹ ਜਿਹੜਾ ਸਿਸਟਮ ਆ ਉਹ ਆਪਰੇਟ ਹੋ ਰਿਹਾ ਉਹ ਇਹ ਵਰਕਿੰਗ ਕਰ ਰਿਹਾ ਉਹ ਇਹ ਕਹਿ ਰਹੇ ਨੇ ਵੀ ਇਹਦੀ 15000 ਗਿਣਤੀ ਆ ਜਦੋਂ ਅਸੀਂ ਪਬਲਿਕੇਸ਼ਨ ਬਿਊਰੋ ਦੇ ਇੰਚਾਰਜ ਨਾਲ ਗੱਲ ਕੀਤੀ ਤਾਂ ਉਹਨੂੰ ਪਹਿਲੇ ਹੱਲੇ ਗਿਣਤੀ ਵੀ ਪਤਾ ਨਹੀਂ ਸੀ ਹੁਣ ਕੀ ਇਹ ਸਾਰੀ ਜਿਹੜੀ ਗਿਣਤੀ ਇੱਥੇ ਪਹੁੰਚ ਚੁੱਕੀ ਆ ਨਹੀਂ ਸਾਡਾ ਇਹ ਦੋਸ਼ ਆ ਸਾਡਾ ਇਹਨਾਂ ਤੇ ਐਲੀਗੇਸ਼ਨ ਆ ਪਰ ਸਾਡੇ ਐਲੀਗੇਸ਼ਨ ਅਜ ਤੱਕ ਕਦੇ ਛੁੱਟ ਨਹੀਂ ਹੋਏ ਇਦਾਂ ਦਾ ਘਟੋ ਘਟ ਪੰਜ 7000 ਜਿਹੜਾ ਉਹ ਆਗਾ ਖਰੜਾ ਉਹ ਬਾਹਰ ਨਿਕਲ ਚੁੱਕਿਆ ਨਾ ਇਹੇ ਦੁਕਾਨਾਂ ਤੇ ਜਾਊਗਾ ਇਹ ਦੁਕਾਨਾਂ ਤੇ ਜਾ ਕੇ ਉਦੋਂ ਬਾਅਦ 20-50 ਸਾਲਾਂ ਨੂੰ ਇਤਿਹਾਸ ਬਣੂਗਾ ਜਦੋਂ ਵੀ ਕਿਸੇ ਨੂੰ ਕੋਈ ਹਵਾਲੇ ਦੀ ਲੋੜ ਪਊ ਤਾਂ ਉਹ ਇਹਨੂੰ ਹਵਾਲੇ ਦੇ ਤੌਰ ਤੇ ਵਰਤੂਗਾ ਜਿਹੜੀਆਂ ਉਹ ਗਲਤੀਆਂ ਨੇ ਫਿਰ ਉਹ ਇਹਨੂੰ ਇਹ ਕਹਿ ਕੇ ਪੇਸ਼ ਕਰੂਗਾ ਇਹ ਪਬਲਿਕੇਸ਼ਨ ਬਿਊਰੋ ਪੰਜਾਬੀ ਯੂਨੀਵਰਸਿਟੀ ਦਾ ਠੀਕ ਹੈ ਜੀ ਇਹ ਇੱਕ ਮਿੰਟ ਆਪ ਉਹਵੇਂ ਨਾ ਕਹੇ ਨੀ ਕਿ ਆਹ ਕੰਮ ਕਰਨ ਨੂੰ ਪੈਸੇ ਹੈਗੇ ਇਹਨਾਂ ਕੋਲ ਇਹ ਨਸ਼ਟ ਕਰਨ ਕਿ ਬੇਅਦਬੀ ਕਰ ਰਹੇ ਨੇ ਇਹ ਪੰਜ ਦਿਨ ਦੋ ਦਿਨ ਹੋ ਗਏ ਇਹ ਸ਼ਰੇਆਮ ਬੇਅਦਬੀ ਹੈ ਇਹ ਪਾਣੀ ਦੀ ਬੇਅਦਬੀ ਨਹੀਂ ਹੈ ਜੇ ਪਾਣੀ ਪੀਦਾ ਕਹਿੰਦੇ ਪਾਣੀ ਦੀ ਬੇਅਦਬੀ ਨਹੀਂ ਕਰਦੇ ਪਏ ਉਹ ਦੇਖ ਲੋ ਜਿੰਨਾ ਨਾਮ ਤੇ ਹੁਣ ਆਪਾਂ ਲਾਈਵ ਬੀਨਗੇ ਕੋਈ ਜਿਹੜਾ ਸੋਧ ਪੂਸਬੂਲ ਖਤਮ ਕਰਨ ਦੇ ਲਈ ਆਇਆ ਇਹ ਕਿਹ ਕੰਮ ਕੀਤਾ ਜਾ ਰਿਹਾ ਹੈ ਬਾਕੀ ਬਾਕੀ 2022 2022 ਚ ਜਿਹੜਾ ਐਫਐਸ ਲੈਬ ਬਣਿਆ ਪਤਾ ਲੱਗਿਆ ਸਟੂਡੈਂਟ ਵੀ ਇਧਰ ਨਵਾਰੇ ਦੀ ਅਸੀਂ ਵੀ ਇੱਥੇ ਆਏ ਆ ਤੇ ਇੱਥੇ ਖੜੇ ਤਾਂ ਸਕਿਉਰਿਟੀ ਅਫਸਰ ਦੀ ਡਿਊਟੀ ਲੱਗੀ ਹੁੰਦੀ ਆ ਵੀ ਅੱਗੇ ਤੁਸੀਂ ਨਹੀਂ ਜਾਣਾ ਤੇ ਕੁੜੀਆਂ ਦੇ ਹੌਸਲ ਦੇ ਉਹਨਾਂ ਦੀ ਸਕਿਉਰਿਟੀ ਦੀ ਵੀ ਡਿਊਟੀ ਹੈ ਪਰ ਉਸ ਤੋਂ ਬਾਅਦ ਨਾਲ ਦੇ ਨਾਲ ਜੇ ਤੁਸੀਂ ਪਿੱਛੇ ਦੇਖ ਇਕ ਟਰਾਲੀ ਹੋਰ ਭਰੀ ਹੋਈ ਸਾਰੇ ਇਹ ਜਿੰਤੀ ਦਾ ਕੋਈ ਇੱਕ ਪੱਕੀ ਹੈ ਨਹੀਂ ਵੀ ਕਿੰਨੀ ਕੋਕਾਪੀ ਜਿਹੜੀ ਗਲਤ ਛਪੀ ਹੈ ਪਰ ਇੱਕ ਟਰਾਲੀ ਭਰੀ ਹੋਈ ਮਾਨਕੋਚ ਦੀ ਤੇ ਫਿਰ ਦੁਬਾਰਾ ਫਿਰ ਇੱਥੇ ਬਿਆਦਵੀ ਤਰਨ ਲਈ ਲਿਆਂਦੀ ਜਾ ਰਹੀ ਸੀ ਹੁਣ ਵੀ ਤੁਸੀਂ ਉੱਥੇ ਦੇਖ ਸਕਦੇ ਹੋ ਦੋ ਟੋਏ ਪਟ ਗਏ ਪਾਣੀ ਸਿੱਟ ਗਏ ਤੇ 파ੜ 파ੜ ਗਿਆ ਤੇ ਇਹਦੇ ਵਿੱਚ ਇੱਕ ਤਾਂ ਜਿਹੜੀ ਗੱਲ ਪਹਿਲਾਂ ਹੋਈ ਜਾ ਰਹੀ ਸਰੂਪਾਂ ਦੀ ਆਪਣੀ ਬਿਆਦਵੀ ਜਿਹੜੇ ਨਵੇਂ ਛਪੇ ਨੇ ਉਹ ਗਲਤ ਹੋਏ ਨੇ ਤੇ ਆਹ ਜਿਹੜਾ ਪੁਰਾਣੀ ਜਲਦਾ ਇਹ ਤੁਸੀਂ ਦੇਖ ਸਕਦੇ ਹੋ ਅਸੀਂ ਉੱਥੋਂ ਲੱਭੀਏ ਵਿੱਚੋਂ ਇਹ ਪੁਰਾਣਾ ਹੈ ਪੁਰਾਣੇ ਦੇ ਮੇਲੇ ਦਾ ਸ਼ਾਇਦ ਕੋਈ ਗਲਤੀ ਵੀ ਨਹੀਂ ਹੋਣੀ ਇਹਦੀ ਬਿਆਦੀ ਪੁਰਾਣੀ ਸਰੂਪ ਕੀ ਲੱਗਦਾ ਪ੍ਰੋਫੈਸਰ ਨਾਲ ਗੱਲਬਾਤ ਕੀਤੀ ਹੈ ਕੌਣ ਹੈ ਅੱਜੋਂ ਹੁਣ ਤੱਕ ਹੁਣ ਤੱਕ ਅਸੀਂ ਇੱਥੇ ਜਿੰਨੀ ਸਾਡੀ ਗੱਲਬਾਤ ਹੋਈ ਹੈ ਉਹਨਾਂ ਨੇ ਦੱਸਿਆ ਹੈ ਜਿਹੜੀ ਜ਼ਿੰਮੇਵਾਰੀ ਪੰਜਾਬੀ ਯੂਨੀਵਰਸਿਟੀ ਪਟਿਆਲਾ ਨੂੰ ਮਹਾਨ ਕੋਸ਼ ਛਾਪਣ ਦੀ ਮਿਲੀ ਸੀ ਤੇ ਉਹਦੇ ਵਿੱਚ ਜਿਹਨੇ ਛਾਪਿਆ ਤੇ ਬਾਅਦ ਵਿੱਚ ਬਾਹਰੋਂ ਵਿਦਵਾਨਾਂ ਨੇ ਦੱਸਿਆ ਕਿ ਇਹਦੇ ਵਿੱਚ ਗਲਤੀਆਂ ਨੇ ਤੇ ਇੱਥੋਂ ਇਹਨਾਂ ਨੇ ਮੰਨਿਆ ਕਿ 30 ਤੋਂ 35000 ਗਲਤੀ ਮਹਾਨ ਕੋਸ਼ ਦੇ ਸਾਰੀਆਂ ਕੱਪੀਆਂ ਦੇ ਵਿੱਚ 30 ਤੋਂ 35000 ਗਲਤੀ ਹੋਈ ਹੈ ਤੇ ਇਹ ਗਲਤੀ ਤੁਸੀਂ ਦੇਖੋ ਕਿ ਇਹ ਮਹਾਨ ਕੋਸ਼ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਰਜ ਹੈ ਦਸ਼ਮ ਗੰਤੀ ਬਾਣੀ ਦਰਜ ਹੈ ਤੇ ਪੰਥ ਸ ਸਾਰੇ ਧਰਮਾਂ ਦੀ ਬਾਣੀ ਦੇ ਦਰਦ ਹੈ ਦਰਜੇ ਤੇ ਬਾਣੀ ਦੀ ਬੇਅਦਬੀ ਹੈ ਨਾਲ ਕੁਛ ਦੀ ਨਹੀਂ ਤੁਸੀਂ ਪ੍ਰੋਫੈਸਰ ਕੀ ਕਹਿੰਦੇ ਹੋ ਤੁਹਾਨੂੰ ਤੁਸੀਂ ਬੁਲਾਇਆ ਕਿ ਪ੍ਰੋਫੈਸਰ ਅਥਾਰਟੀ ਕੋਈ ਆਈ ਕੋਈ ਅਧਿਕਾਰੀ ਤੁਹਾਡੇ ਕੋਲ ਆਈ ਯੂਨੀਵਰਸਿਟੀ ਦਾ ਅਸੀਂ ਹਾਂਜੀ ਸਾਡੀ ਅਥਾਰਟੀ ਨਾਲ ਜਦੋਂ ਗੱਲ ਹੋਈ ਹੈ ਤਾਂ ਉਹ ਕਹਿੰਦੇ ਨੇ ਕਿ ਸਾਡੇ ਜਿਹੜਾ এনवायरमेंट ਡਿਪਾਰਟਮੈਂਟ ਹੈ ਉਹ ਕਹਿੰਦੇ ਵੀ ਅਸੀਂ ਇਹਨੂੰ ਅਗਨਪੇੜ ਅਸੀਂ ਕਿਹਾ ਵੀ ਕਿ ਤਿਲਕਾ ਹੁੰਦਾ ਹੈ ਕੋਈ ਜੇ ਤੁਸੀਂ ਡਿਸਟਰੋਏ ਕਰਨਾ ਹੈ ਤਾਂ ਕਿਸੇ ਤਰੀਕੇ ਦੇ ਥਰੂ ਜਿਵੇਂ ਕੋਈ ਸਿੱਖ ਧਰਮ ਦੇ ਵਿੱਚ ਉਹਦੀ ਮਰਿਆਦਾ ਤੇ ਉਹਦੇ ਰਾਹੀਂ ਨਸ਼ਟ ਕਰਨਾ ਚਾਹੀਦਾ ਪਰ ਇਹਨਾਂ ਨੇ ਦੱਸਿਆ ਕਿ ਇਹਨਾਂ ਦਾ এনवायरमेंट ਡਿਪਾਰਟਮੈਂਟ ਹੈ ਉਹਨੇ ਸਾਨੂੰ ਦੱਸਿਆ ਕਹਿੰਦੇ ਵੀ ਇਹ ਇਕੋ ਫ੍ਰੈਂਡਲੀ ਤਰੀਕਾ ਹੈ ਤੇ ਇੱਥੇ ਦੱਬੋ ਆ ਪੱਟੋ ਤੇ ਦੱਬ ਦੋ ਇਕੋ ਫ੍ਰੈਂਡਲੀ ਰੀਕਾ ਹੋਇਆ ਜੀ ਤੇ ਤੁਸੀਂ ਇਹ ਦੇਖੋ ਜਿਹੜੀ ਅਥਾਰਟੀ ਮੰਨਦੀ ਅਗਲੀ ਗੱਲਬਾਤ ਕਿਵੇਂ ਚੜ੍ਹੇ ਚੜ੍ਹੇਗੀ ਕਿ ਇਹਨਾਂ ਨੂੰ ਹੁਣ ਦਬਾਉਣ ਦੀ ਪ੍ਰਕਿਰਿਆ ਪੂਰੀ ਹੋਏਗੀ ਜਾਂ ਹੋਰ ਕਿਸ ਤਰ੍ਹਾਂ ਦੇ ਜਿਹੜੇ ਅਗਲੀ ਗੱਲਬਾਤ ਜਿਹੜੀ ਸਾਡੀ ਜਿਹੜੀ ਸਾਡੀ ਹੁਣ ਇਹ ਤਾਂ ਅਗਲੀ ਗੱਲ ਹੈ ਉਹ ਅਸੀਂ ਜਿਹੜੀ ਡਿਪਾਰਟਮੈਂਟ ਨੇ ਜਿਹੜੀ ਕਮੇਟੀ ਨੇ ਇਹ ਕਿਹਾ ਵੀ ਇੱਥੇ ਆ ਕੇ ਇਹਨੂੰ ਦੱਬ ਦੋ ਇਹ ਇਕੋ ਫ੍ਰੈਂਡਲੀ ਤਰੀਕਾ ਹੈ ਅਸੀਂ ਉਹਨਾਂ ਨਾਲ ਗੱਲਬਾਤ ਕਰਨੀ ਤੇ ਉਹਨਾਂ ਨੂੰ ਇੱਥੇ ਬੁਲਾਇਆ ਤੇ ਕੁਝ ਸਮੇ ਦੇਖੋ ਜੀ ਜੇ ਯੂਨੀਵਰਸਿਟੀ ਪ੍ਰਸ਼ਾਸਨ ਨੇ ਮਰਿਆਦਾ ਹਿਤ ਨਾ ਕੀਤਾ ਤਾਂ ਅਸੀਂ ਸਾਰੇ ਸਟੂਡੈਂਟ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਮਰਿਆਦਾ ਹਿਤ ਇਹਦਾ ਸੰਸ਼ਕਾਰ ਕਰਾਂਗੇ ਆਜੋ ਬਈ ਜਬ ਦੋ ਘੋਟੀਆਂ ਹੱਕਤਾਬਾ ਆ ਦੇਖੋ ਜੀ ਕਿੱਡੀ ਵੱਡੀ ਤਦਾਰਦ ਦੇ ਵਿੱਚ ਯੂਨੀਵਰਸਿਟੀ ਇਹਨਾਂ ਨੂੰ ਵਿਅਦਵੀ ਦੇ ਹਿਸਾਬ ਨਾਲ ਐਦਾ ਪਾੜ ਪਾੜ ਕੇ ਸੁੱਕੇ-ਸੁੱਕੇ ਬਣਾ ਕੇ ਵਿਅਦਵੀ ਕਰਨ ਲੱਗੇ